ਪੈਸੇ ਦੇਣ ਨੂੰ ਤਿਆਰ ਆ ਮੈਂ। ਘਰ ਪਾਈ ਬੈਠਾ, ਛੋਟੇ ਛੋਟੇ ਬੱਚੇ, ਅੱਗ ਲਾ ਕੇ ਫੂਕੂ ਵਿੱਚ ਜ਼ਮੀਨ ਦੇ ਜਿਹੜੀ ਕੁਰਕੀ।
ਜ਼ਮੀਨ?
ਹਾਂ, ਮੇਰੀ ਜ਼ਮੀਨ ਆ ਜੀ। ਐਡੇ ਐਡੇ ਬੱਚੇ ਆ ਮੇਰੇ ਛੋਟੇ ਛੋਟੇ ਵਿੱਚ, ਘਰ ਪਾਈ ਬੈਠਾ।
ਪਰਵਾਹ ਨਾ ਮੰਨੀ।
ਅੱਗ ਲਾ ਕੇ ਫੂਕੂ ਸਾਰੇ ਬੱਚਿਆਂ ਨੂੰ ਉੱਥੇ ਥਾਣੇ ਘਰ ਨੂੰ।
ਕਿਉਂ ਫੂਕਾ?
ਕਰ ਲੈ ਬੋਲੀ ਤੇਰਾ।
ਆਪੇ ਕਰਾਊ, ਸਿਕਿਉਰਿਟੀ ਆਪੇ ਕਰਨਗੇ। ਬੋਲੀ ਕਰਾਵਾਂਗੇ, ਇਹਨੂੰ ਜ਼ੋਰ ਲਾਵਾਂਗੇ ਕੁਛ ਗੱਲ ਦਾ। ਇਹਦੇ ਗੱਲ।
ਮੈਂ ਕਿਹਾ ਲਾਓ, ਅਸੀਂ ਲਾਓ, ਜਿੰਨਾ ਲੱਗਦਾ ਲਾਓ।
ਕਰਾ ਲਓ ਜੀ, ਤੁਸੀਂ ਨਹੀਂ ਇਹ ਆਖਿਆ ਬਹਿ ਕੇ ਨਿਬੜ ਦੂ ਜੀ।
ਅਸੀਂ ਉਹਨਾਂ ਨਿਬੜਨ ਨੂੰ ਤਿਆਰ ਆ ਵੀ ਨਿਬੜਦੇ, ਮੈਂ ਤਾਂ ਤਿਆਰ ਆ ਵੀ ਨਿਬੜਦੇ ਵੀ ਐ 11 ਲੱਖ ਚ ਤੁਹਾਨੂੰ ਕਿਵੇਂ ਜ਼ਮੀਨ ਦੇਵਾਂਗੇ?
ਨਾ, ਨਾ, ਚਲੋ ਨਹੀਂ, ਸਾਨੂੰ ਆਪੇ ਕਰਨਗੇ ਯਾਰ, ਪੁਲਿਸ ਆਪੇ ਕਰੂ ਸਾਨੂੰ ਕਿਤੇ, ਆਪੇ ਸਿਕਿਉਰਿਟੀ ਦੇਊਗਾ ਸਾਨੂੰ, ਆਪੇ ਕਰਨਗੇ ਸਾਨੂੰ, ਸਾਨੂੰ ਕੀ ਲੋੜ ਹੈ?
11 ਲੱਖ ਚ ਕਿਵੇਂ ਜ਼ਮੀਨ ਦੇ ਤੁਹਾਨੂੰ ਆਖਿਆ ਬਹਿ ਕੇ ਪੈਸੇ ਦੇਣੇ ਯਾਰ। ਹਾਂ। ਹੈਂ?
ਹਾਂ, ਕੋਈ ਗੱਲ ਨਹੀਂ, ਨਹੀਂ ਅਸੀਂ ਕੁਝ ਕਹਿੰਦੇ ਨਹੀਂ। ਕਰਾਉਣੀ ਹੈ ਕੁਰਕੀ, ਕਰਾ ਕੇ ਹਟਾਂਗੇ। 10 ਸਾਲ ਹੋ ਗਏ ਭੌਂਕਦੇ ਨੂੰ ਕੁੱਤਿਆਂ ਵਾਂਗੂ ਸਾਨੂੰ।
ਜਿਹੜਾ ਵਿਨੋਦ ਕੁਮਾਰ ਹੈ, ਇਹਨੂੰ ਉਹਨੇ ਬੋਲੀ ਦੇਣ ਦੀ ਇਜਾਜ਼ਤ ਦਿੱਤੀ ਆ, ਤਾਂ ਇਹਦੇ ਲਈ ਜਿਹੜੀ ਹੈਗੀ ਆ, ਇਹਨੂੰ ਜਮ੍ਹਾਂ ਕਰਾਉਣ ਦੀ ਜ਼ਰੂਰਤ ਨਹੀਂ। ਹੋਰ ਕੋਈ ਵੀ ਵਿਅਕਤੀ ਜਿਹੜਾ ਬੋਲੀ ਦਿੰਦਾ, ਉਹਨੂੰ ਇਹਦੀ ਰਕਮ ਜਮ੍ਹਾਂ ਕਰਵਾਉਣੀ ਪੈਣੀ ਆ 25% ਮੌਕੇ ਤੇ ਜੋ ਹੈਗੀ ਆ, ਜਿੰਨੇ ਤੇ ਵੀ ਬੋਲੀ ਸਿਰੇ ਲੱਗਦੀ ਹੈ। ਤੇ ਦੂਜੀ ਗੱਲ ਇਹ ਆ, ਆਪਣਾ ਇਹਦੀ ਗਹਿਣੇ ਕਿੱਥੇ ਕਿੱਥੇ ਨੇ? ਇਹ ਜਿਹੜਾ ਹੈਗਾ ਜਮ੍ਹਾਂਬੰਦੀ ਸਾਲ 19-20 ਦੇ ਮੁਤਾਬਕ ਖੇਵਟ ਖਾਤਾ ਨੰਬਰ 436/805/806 ਵਿੱਚ ਗੁਰਮੇਲ ਸਿੰਘ ਪੁੱਤਰ ਕਰਤਾਰ ਸਿੰਘ ਪੁੱਤਰ ਸ਼ਾਮ ਸਿੰਘ ਦੇ ਨਾਮ 14 ਕਨਾਲ ਰਕਬਾ ਦੀ ਮਾਲਕੀ ਹੈ। ਉਕਤ ਰਕਬੇ ਵਿੱਚ ਰਪਟ ਵਿੱਚ 550 ਰਪਟ ਨੰਬਰ ਮਿਤੀ 14/6/2024 ਰਾਹੀਂ ਸ਼੍ਰੀ ਸੁਧੀਰ ਕੁਮਾਰ, ਐਡੀਸ਼ਨਲ ਸੈਸ਼ਨ ਜੱਜ talwandisabo, ਕੇਸ ਨੰਬਰ EXE/163/2023 ਵਿੱਚ ਗੁਰਮੇਲ ਸਿੰਘ ਪੁੱਤਰ ਕਰਤਾਰ ਸਿੰਘ ਪੁੱਤਰ ਸ਼ਾਮ ਸਿੰਘ ਦਾ ਸਾਲਮ ਰਕਬਾ ਅਟੈਚ ਹੈ। ਇਸ ਕਰਕੇ ਜਿਹੜੀ ਬੋਲੀ ਆ, ਇਹ ਸਾਲਮ ਰਕਬੇ ਦੀ ਹੋਣੀ ਆ। ਜੇ ਇਹਦੇ ਤੇ ਕੋਈ ਲੋਨ ਆ ਜਾਂ ਕੋਈ ਹੋਰ ਕਿਸੇ ਤਰ੍ਹਾਂ ਦਾ ਹੈਗਾ, ਉਹਦੀ ਜ਼ਿੰਮੇਵਾਰੀ ਸਾਡੀ ਨਹੀਂ ਹੈਗੀ, ਉਹਦੀ ਜ਼ਿੰਮੇਵਾਰੀ ਅਦਾਲਤ ਦੀ ਹੈ। ਇਹ ਬੋਲੀ ਜੇ ਅੱਜ ਹੋ ਜਾਂਦੀ ਆ ਤਾਂ ਇਹਨੂੰ ਕਨਫਰਮ ਵੀ ਮਾਨਯੋਗ ਅਦਾਲਤ ਨੇ ਕਰਨਾ ਹੈ।
ਲੋਕ ਏਕਤਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਜ਼ਮੀਨ ਦੀ ਕੁਰਕੀ ਨਹੀਂ ਹੋਣ ਦਿਆਂਗੇ।
ਨਹੀਂ ਹੋਣ ਦਿਆਂਗੇ, ਨਹੀਂ ਹੋਣ।
ਲੋਕ ਏਕਤਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਜ਼ਮੀਨ ਦੀ ਕੁਰਕੀ ਨਹੀਂ ਹੋਣ ਦਿਆਂਗੇ।
ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ।
ਜਾਨਾਂ ਦੇ ਦਿਆਂਗੇ, ਜ਼ਮੀਨ ਦੀ ਕੁਰਕੀ ਨਹੀਂ ਹੋਣ
ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ।
ਕੋਈ ਬੰਦਾ ਬੋਲੀ ਦੇਣ ਚ ਇੰਟਰਸਟਿਡ ਆ ਤਾਂ ਦੱਸੋ ਜੀ।
ਮੈਂ ਬੋਲੀ ਦਊਂਗਾ ਜੀ।
ਬੋਲੀ ਕਿਹੜਾ ਦੇਊਗਾ? ਸਾਰੇ ਅੱਗ ਲਾ ਕੇ ਫੂਕ ਨੂੰ ਸਰੇ ਲਵਾ ਘਰ ਵਾਲੇ ਨਾ ਖੇਤ ਚ। ਐਡੇ ਐਡੇ ਬੱਚੇ ਆ ਮੇਰੇ, ਅੱਗ ਲਾ ਕੇ ਫੂਕੂਆ ਵਿੱਚ ਸਾਰੇ ਬੱਚੇ, ਸਾਰਾ ਕੁਛ। ਮੇਰੇ ਐਡੇ ਐਡੇ ਬੱਚੇ ਆ ਸਾਹਿਬ।
ਸਰਕਾਰਾਂ ਅੰਦੋਲਨ ਠਾਕ ਕਰੋ। ਉਹ ਬਾਹਰ ਚ ਹੋ ਜਾਓ, ਬਾਹਰ ਚ।
ਉਹ ਪਿੱਛੇ ਆ। ਐ ਬੋਲੀ ਬੋਲੀ ਆਏ ਕਿਵੇਂ ਬੋਲੀ ਦੇਵੇਗਾ?
ਮੇਰੀ ਗੱਲ ਸੁਣੋ।
ਅਸੀਂ ਤਾਂ ਮੰਨਦੇ ਹੀ ਆ। ਸਾਹਿਬ ਜੀ, ਅਸੀਂ ਤੁਹਾਨੂੰ ਜਮਾ ਕੁਝ ਨਹੀਂ ਕਹਿੰਦੇ।
ਗੋਲੀ ਮਾਰ ਦੇਗਾ, ਹੋਰ ਕੀ ਕਰ ਦੇਗਾ? ਇਹ ਤੋਂ ਬਾਅਦ ਮਾਰ ਇਹ ਜ਼ਮੀਨ ਸਾਡੀ ਮਾਂ ਹੈ, ਇਹਨੇ ਦਿੱਤਾ ਕੀ ਹੈ? ਉਹਨੂੰ 11 ਲੱਖ ਰੁਪਇਆ
ਗੋਲੀ ਮਾਰਨ ਦੀ, ਗੋਲੀ ਮਾਰ ਕੇ।
ਹੱਡ ਵੜਦੇ ਉਹ ਬਣਾਇਆ ਤਾਂ ਦੱਸ ਦਿਓ। ਬਾਹਰ ਨਹੀਂ ਬੋਲਦੇ। ਇੱਧਰ ਆ, ਜ਼ਮੀਨ ਦੇ ਦੇ ਤੈਨੂੰ ਮਾਰਾਂਗਾ, ਬਾਹਰ ਹੋ ਗਿਆ। ਲੋਕ ਏਕਤਾ ਜਿੰਦਾਬਾਦ! ਜ਼ਮੀਨ ਦੀ ਕੁਰਕੀ ਨਹੀਂ ਹੋਣ ਦਿਆਂਗੇ।
ਫਿਰ ਪੁਲਿਸ ਵੀ ਵੱਜੂਗੀ। ਅਸੀਂ ਇੱਕ ਆਹ ਕੰਮ ਨਹੀਂ ਕਰਨਾ, ਨਾ ਕਿਸੇ ਨੂੰ ਮਰਨ ਦੇਣਾ। ਤੁਸੀਂ ਧੱਕੇ ਨਾਲ ਹੀ ਮਾਰੀ ਜਾਂਦੇ ਹੋ ਸਾਡੇ। ਰਾਮ ਧੱਕਾ ਕਰ ਰਹੇ ਹੋ ਤੁਸੀਂ ਤਾਂ।
ਥੋੜੀ ਆ ਵੀ ਯਾਰ, ਜਮੀ ਮਾਰ ਤੇ ਕੀ ਪਾ ਸਾਡੇ ਧੱਕਾ ਇਨਸਾਫ ਹੋਈ ਜਾਂਦਾ ਰੋਜ਼ ਰੋਜ਼।
ਮੈਂ ਚੰਡੀਗੜ੍ਹ ਕਿੱਥੇ ਦਾ
ਹਾਂ, ਕੰਮ ਨਾ ਕਰਿਓ ਜੇ ਭੈੜਾ ਹੋ ਜਾਣਾ।
ਇਹਨਾਂ ਦੇ ਹੱਥ ਸੁਣਵਾਈ ਕੋਈ ਨਹੀਂ ਸਾਡੀ। 21 ਸਾਲ।
ਅਸੀਂ, ਤੁਸੀਂ ਸਾਡੇ ਭਾਈ ਆ ਬਾਈ ਯਾਰ, ਅਸੀਂ ਤੁਹਾਨੂੰ ਕੁਝ ਨਹੀਂ ਕਹਿੰਦੇ। ਅਸੀਂ ਤਾਂ ਬੋਲੀ ਦੇਖਣ ਵਾਲੇ ਨੂੰ ਦੇਖਣਾ। ਹੈਗੇ ਪੈਸੇ ਦੇਣ ਨੂੰ ਤਿਆਰ ਆ, ਜਮਾ ਪੈਸੇ ਦੇਣ ਨੂੰ ਤਿਆਰ ਆ, ਦਵਾ ਦਿਓ ਸਾਹਿਬ ਜੀ, ਮੈਂ ਪੈਸੇ ਘਰੇ ਰਿਆਂ, ਚੱਕਦੇ ਨਹੀਂ, ਚੱਕਦੇ ਨਹੀਂ ਜੀ। ਦੋ ਵਾਰੀ ਮੈਂ ਤਾਂ 10 20 ਬੰਦੇ ਵੀ ਲੈ ਗਿਆ। ਪੈਸੇ ਦੇਣ ਨੂੰ ਤਿਆਰ ਆ ਮੈਂ। ਘਰ ਪਾਈ ਬੈਠਾ, ਛੋਟੇ ਛੋਟੇ ਬੱਚੇ, ਅੱਗ ਲਾ ਕੇ ਫੂਕੂ ਵਿੱਚ ਜ਼ਮੀਨ ਦੇ ਜਿਹੜੀ ਕੁਰਕੀ।
ਜ਼ਮੀਨ ਆ?
ਹਾਂ, ਮੇਰੀ ਜ਼ਮੀਨ ਆ ਜੀ। ਐਡੇ ਐਡੇ ਬੱਚੇ ਆ ਮੇਰੇ ਛੋਟੇ ਛੋਟੇ ਵਿੱਚ ਘਰ ਪਾਈ ਬੈਠਾ।
ਪਰਵਾਹ ਨਾ ਮੰਨੋ।
ਅੱਗ ਲਾ ਕੇ ਫੂਕੂ ਸਾਰੇ ਬੱਚਿਆਂ ਨੂੰ ਉੱਥੇ ਥਾਣੇ ਘਰ ਨੂੰ।
ਕਿਉਂ ਫੂਕਾਂਗੇ?
ਸਾਹਿਬ ਜੀ, ਅਸੀਂ ਗੱਲ ਕਰਦੇ ਹਾਂ।
ਇੱਕ ਮਿੰਟ ਪ੍ਰਧਾਨ ਜੀ, ਗੱਲ ਸੁਣ ਲਓ। ਦੇਖੋ, ਮੇਰੀ ਗੱਲ ਸੁਣ ਲਓ। ਹਾਂ, ਮੈਂ ਇੱਥੇ ਦੇਖੋ ਆਇਆ ਹੈਗਾ ਅਦਾਲਤ ਦੇ ਹੁਕਮਾਂ ਨਾਲ। ਇਹ ਮੇਰਾ ਫੈਸਲਾ ਨਹੀਂ, ਨਾ SHO ਦਾ ਫੈਸਲਾ, ਇਹ ਅਦਾਲਤ ਦਾ ਫੈਸਲਾ। ਅਸੀਂ ਕਾਨੂੰਨੀ ਜੋ ਕਾਰਵਾਈ ਆ, ਜੋ ਸਾਡੀ ਡਿਊਟੀ ਲੱਗੀ ਆ, ਅਸੀਂ ਉਹ ਕਰਨ ਆਏ ਆ। ਤੁਸੀਂ ਸਾਨੂੰ ਰੋਕ ਰਹੇ ਹੋ, ਠੀਕ ਆ, ਅਸੀਂ ਬੋਲੀ ਨਹੀਂ ਕਰਾਵਾਂਗੇ ਅਸੀਂ, ਪਰ ਅਦਾਲਤ ਨੂੰ ਲਿਖ ਕੇ ਭੇਜ ਦਾਂਗੇ। ਕੱਲ੍ਹ ਨੂੰ ਤੁਹਾਡੇ ਤੇ ਕੋਈ ਐਕਸ਼ਨ ਉਹਦਾ, ਲੀਗਲ ਐਕਸ਼ਨ ਉਹਦਾ।
ਤੁਸੀਂ ਲਿਖ ਕੇ ਭੇਜ ਦਿਓ।
ਦੇਖੋ, ਅਦਾਲਤ ਦੇ ਹੁਕਮਾਂ 'ਚ ਵਿਘਨ ਪਾਉਣਾ ਬਹੁਤ ਵੱਡਾ ਜ਼ੁਲਮ ਆ।
ਉਹਨੂੰ ਭੁਗਤਣ ਨੂੰ ਤਿਆਰ ਆ। ਅਸੀਂ ਸਜ਼ਾ ਭੁਗਤਣੇ, ਤੁਸੀਂ ਲਿਖ ਕੇ ਦੇ ਦਿਓ।
ਤੁਸੀਂ ਲਿਖ ਕੇ ਦੇ ਦਿਓ।
ਭੇਜੋ ਜੀ,
ਲਿਖ ਕੇ ਦੇ ਦਿਓ।
ਤੁਸੀਂ ਆਪਦੀ ਕਾਰਵਾਈ ਕਰੋ, ਲਿਖ ਕੇ ਸਾਡੇ ਨਾਂ ਲਿਖ ਲਓ।
ਸਾਨੂੰ ਮਾਰ ਕੇ ਬਾਹਰ ਕੱਲੇ ਕੱਲੇ ਦਾ ਨਾਂ।
ਬਾਕੀ ਜਦੋਂ ਨਿਬੜਦੇ ਆ ਯਾਰ ਕਿਸੇ ਦਾ।
ਅਸੀਂ ਦੇਣ ਨੂੰ ਤਿਆਰ ਆ, ਪੈਸੇ ਦੇਣ ਨੂੰ ਤਿਆਰ ਆ ਸਰ ਜੀ।
ਹਾਂਜੀ ਪ੍ਰਧਾਨ ਜੀ, ਕੀ ਗੱਲ ਹੋਈ ਹੈ?
ਮੈਂ ਜਗਦੇਵ ਸਿੰਘ ਜੋਗੇਵਾਲਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਤੋਂ। ਅੱਜ ਜੋ ਚੱਠੇ ਵਾਲੇ ਦੇ ਕਿਸਾਨ ਦੀ ਰਾਮੇ ਦੇ ਆੜ੍ਹਤੀਏ ਕੁਰਕੀ ਲੈ ਕੇ ਆਏ ਸੀ, ਪਹਿਲਾਂ ਵੀ ਲੈ ਕੇ ਆਏ ਸੀ, ਅੱਜ ਵੀ ਲੈ ਕੇ ਆਏ। ਅੱਜ ਉਹਨਾਂ ਨੇ ਪੁਲਿਸ ਫੋਰਸ ਦੇ ਜ਼ੋਰ ਤੇ ਕੁਰਕੀ ਕਰਨੀ ਚਾਹੀ, ਪਰ ਕਿਸਾਨਾਂ ਨੇ ਆਪਦੀ ਤਾਕਤ ਦੇ ਜ਼ੋਰ ਤੇ ਉਹ ਕੁਰਕੀ ਹੈ ਜਿਹੜੀ ਉਹ ਹੋਣ ਨਹੀਂ ਦਿੱਤੀ। ਹੁਣ ਉਹ ਬਰੰਗ ਪਰਤੇ ਇੱਥੋਂ। ਕਿਸਾਨ ਆਪਦੀ ਤਾਕਤ ਦੇ ਜ਼ੋਰ ਤੇ ਕਦੇ ਵੀ ਜਿਹੜੀਆਂ ਕਿਸਾਨਾਂ ਦੀਆਂ ਕੁਰਕੀਆਂ ਨਹੀਂ ਹੋਣ ਦੇਣਗੇ।
ਹੱਥੋਂ ਪਾਈ ਵੀ ਹੋਈ ਆ, ਕੀ ਕਾਰਨ ਸੀਗਾ?
ਹੱਥੋਂ ਪਾਈ ਦਾ ਜਦੋਂ ਉਹ ਬੋਲੀ ਦੇਣ ਚਾਹੁੰਦੇ ਸੀ, ਫਿਰ ਅਸੀਂ ਬੋਲੀ ਕਿਹਾ ਵੀ ਜ਼ਮੀਨਾਂ ਤੇ ਜਿਹੜੀ ਬੋਲੀ ਹੈ ਉਹ ਦੇਣ ਨਹੀਂ ਦਿੰਦੇ, ਕਿਸੇ ਵੀ ਕੀਮਤ ਤੇ ਕੁਰਕੀ ਨਹੀਂ ਹੋਣ ਦਿੰਦੇ, ਜਥੇਬੰਦੀ ਦਾ ਅਸੂਲ ਹੈ।
ਕੌਣ ਦੇ ਰਿਹਾ ਸੀ ਬੋਲੀ, ਕੌਣ ਦੇ ਰਿਹਾ?
ਬੋਲੀ ਉਹ ਆੜ੍ਹਤੀਆ ਜਿਹੜਾ ਖੁਦ ਦੇ ਰਿਹਾ ਸੀ।
ਖੁਦ ਆੜ੍ਹਤੀਆ ਦੇ
ਹਾਂ, ਪਰ ਅਸੀਂ ਉਹਨਾਂ ਨੂੰ ਰੋਕਿਆ, ਨਹੀਂ ਦੇਣ ਦਿੱਤੀ। ਇਸ ਕਰਕੇ ਜਥੇਬੰਦੀ ਦਾ ਅਸੂਲ ਹੈ ਵੀ ਕਿਤੇ ਵੀ ਕਿਸੇ ਵੀ ਕਿਸਾਨ ਦੀ ਕੁਰਕੀ ਹੈ ਜਿਹੜੀ ਉਹ ਹੋਣ ਨਹੀਂ ਦਿੱਤੀ ਜਾਊਗੀ, ਜੋ ਮਰਜ਼ੀ ਹੋ ਜਾਏ।